ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi daak five ਤੇ ਮੈਂ ਜਬੇਲਾ। Diljit Dosanjh ਦੇ ਚਾਹਣ ਵਾਲਿਆਂ ਦੇ ਵਾਸਤੇ ਕੱਲ ਜਦੋਂ Diljit Dosanjh ਨੇ ਇੱਕ ਪੋਸਟ ਸ਼ੇਅਰ ਕੀਤੀ ਤਾਂ ਉਹਨਾਂ ਦੇ ਫੈਨਸ ਦੇ ਵਿੱਚ ਇੱਕ ਅਲੱਗ ਤਰੀਕੇ ਦਾ ਉਤਸ਼ਾਹ ਸੀਗਾ। ਜੀ ਹਾਂ ਦੋਸਤੋ, Diljit Dosanjh ਦੀ ਮੋਸਟ ਅਵੇਟਡ, ਬੜੇ ਹੀ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਫਿਲਮ ਸਰਦਾਰ ਜੀ ਤਿੰਨ ਦੀਆਂ ਕੱਲ ਉਹਨਾਂ ਨੇ ਡੇਟ ਅਨਾਉਂਸ ਕਰਤੀ ਹੈ। ਉਹਨਾਂ ਨੇ ਪੋਸਟ ਪਾਉਂਦਿਆਂ ਕਿਹਾ ਕਿ ਜਿਹੜੀ ਸਰਦਾਰ ਜੀ ਤਿੰਨ ਫਿਲਮ ਆ ਉਹ ਜੂਨ ਦੇ ਵਿੱਚ ਉਹ ਜਲਦ ਹੀ ਰਿਲੀਜ਼ ਕਰਨ ਜਾ ਰਹੇ ਨੇ। ਅਮਰ ਹੁੰਦਲ ਦੇ ਡਾਇਰੈਕਟਰ ਨੇ ਇਸ ਫਿਲਮ ਦੇ। ਇਸ ਫਿਲਮ ਦੇ ਵਿੱਚ ਸਾਨੂੰ ਕਾਫੀ ਮਸ਼ਹੂਰ ਅਦਾਕਾਰ ਨਜ਼ਰ ਆਉਣਗੇ। ਬਾਲੀਵੁੱਡ ਦੇ ਵਿੱਚ ਵੱਡਾ ਨਾਂ ਕਮਾਉਣ ਵਾਲੇ ਗੁਲਸ਼ਨ ਗਰੋਵਰ ਵੀ ਸਾਨੂੰ ਸਰਦਾਰ ਜੀ ਤਿੰਨ ਫਿਲਮ ਦੇ ਵਿੱਚ ਨਜ਼ਰ ਆਉਣਗੇ। ਸਰਦਾਰ ਜੀ ਤਿੰਨ ਫਿਲਮ ਦੇ ਵਿੱਚ Diljit Dosanjh ਸਾਨੂੰ ਮੁੱਖ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਉਹਨਾਂ ਦੇ ਨਾਲ ਨਸੀਰ ਚਨੌਟੀ, Neeru Bajwa, ਸਲੀਮ ਅਲਬੇਲਾ, ਪਾਕਿਸਤਾਨ ਦੇ ਵੀ ਕਾਫੀ ਮਸ਼ਹੂਰ ਜਿਹੜੇ ਐਕਟਰ ਨੇ ਉਹ ਇਸ ਫਿਲਮ ਦੇ ਵਿੱਚ ਆਪਣਾ ਕੈਮੀਓ ਜਿਹੜਾ ਪਾਰਟ ਨਿਭਾਉਂਦੇ ਸਾਨੂੰ ਨਜ਼ਰ ਆਉਣਗੇ। ਅਫਵਾਹਾਂ ਕਾਫੀ ਤਰ੍ਹਾਂ ਦੀਆਂ ਚੱਲ ਰਹੀਆਂ ਨੇ ਇਸ ਫਿਲਮ ਨੂੰ ਲੈ ਕੇ। ਇੱਕ ਅਫਵਾਹ ਇਹ ਵੀ ਹੈ ਕਿ ਇੱਕ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪਾਕਿਸਤਾਨ ਦੀ ਮਸ਼ਹੂਰ ਐਕਟਰੈਸ Hania Aamir, Diljit Dosanjh ਤੇ Neeru Bajwa ਦੀ ਫੋਟੋ ਜਿਹੜੀ ਇੰਟਰਨੈਟ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿਆਸਾਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਸਰਦਾਰ ਜੀ ਤਿੰਨ ਫਿਲਮ ਦੇ ਵਿੱਚ ਸਾਨੂੰ Hania Aamir ਵੀ ਨਜ਼ਰ ਆ ਸਕਦੇ ਨੇ। Hania Aamir Pakistan ਦੀ ਉਹ ਮਸ਼ਹੂਰ ਐਕਟਰੈਸ ਜਿਨ੍ਹਾਂ ਨੇ ਬੀਤੇ ਸਮੇਂ ਦੇ ਵਿੱਚ ਲੰਡਨ ਦੇ ਵਿੱਚ Diljit Dosanjh ਦਾ ਕਨਸਰਟ ਵੀ ਜਿਹੜਾ ਦੇਖਣ ਗਏ ਸੀਗੇ। ਜਦੋਂ ਉਹਨਾਂ ਨੂੰ Diljit Dosanjh ਹੋਰਾਂ ਨੂੰ ਪਤਾ ਲੱਗਿਆ ਕਿ Hania Aamir ਉਹਨਾਂ ਦੇ ਕਨਸਰਟ ਦੇ ਵਿੱਚ ਆਏ ਹੋਏ ਨੇ, ਫਿਰ ਉਹਨਾਂ ਨੇ ਉਹਨਾਂ ਨੂੰ ਸਟੇਜ ਦੇ ਉੱਤੇ ਸੱਦਾ ਦਿੱਤਾ ਤੇ ਉਹਨਾਂ ਦੇ ਵਾਸਤੇ ਆਪਣਾ ਲਵਰ Song ਆ ਜਿਹੜਾ ਉਹ ਵੀ ਡੈਡੀਕੇਟ ਕੀਤਾ। Hania Aamir Pakistan ਦੀ ਕਾਫੀ ਮਸ਼ਹੂਰ ਅਦਾਕਾਰਾ ਹੈ, ਜਿਸ ਨੂੰ ਪੰਜਾਬ ਭਾਰਤ ਦੇ ਵਿੱਚ ਵੀ ਕਾਫੀ ਜ਼ਿਆਦਾ ਪਿਆਰ ਮਿਲਦਾ ਹੈ ਤੇ ਕਾਫੀ ਉਹਨਾਂ ਦੇ ਚਾਹਣ ਵਾਲੇ ਵੀ ਨੇ। ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਕਾਫੀ ਜ਼ਿਆਦਾ ਕਿਆਸਾਂ ਲਗਾਈਆਂ ਜਾ ਰਹੀਆਂ ਸੀਗੀਆਂ, ਕਦੋਂ ਆਏਗੀ, ਕਦੋਂ ਆਏਗੀ, ਕਦੋਂ ਆਏਗੀ। ਬੜੀ ਬੇਸਬਰੀ ਦੇ ਨਾਲ ਪੰਜਾਬੀਆਂ ਦੇ ਨਾਲ ਨਾਲ ਪੂਰੇ ਭਾਰਤ ਭਰ ਦੇ ਵਿੱਚ ਇਸ ਫਿਲਮ ਦਾ ਇੰਤਜ਼ਾਰ ਚੱਲ ਰਿਹਾ ਹੈ। ਜਦੋਂ ਇਸ ਫਿਲਮ ਦਾ ਪਤਾ ਲੱਗਿਆ ਕਿ ਇਸ ਫਿਲਮ ਦੀ ਕਾਸਟ ਦੇ ਵਿੱਚ ਪਾਕਿਸਤਾਨ ਦੇ ਕਾਫੀ ਮਸ਼ਹੂਰ ਅਦਾਕਾਰ ਕੰਮ ਕਰਨਗੇ, ਤਾਂ ਪਾਕਿਸਤਾਨ ਦੇ ਵਿੱਚ ਵੀ ਇੱਕ ਅਲੱਗ ਤਰੀਕੇ ਦਾ ਉਤਸ਼ਾਹ ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਆ ਗਿਆ। ਪਾਕਿਸਤਾਨ ਦੇ ਨਾਲ ਨਾਲ ਇੰਡੀਆ ਦੇ ਵੀ ਕਾਫੀ ਮਸ਼ਹੂਰ ਅਦਾਕਾਰ ਇਸ ਫਿਲਮ ਦੇ ਵਿੱਚ ਸਾਨੂੰ ਕੰਮ ਕਰਦੇ ਨਜ਼ਰ ਆਉਣਗੇ। ਸਰਦਾਰ ਜੀ ਤਿੰਨ ਫਿਲਮ ਦੀਆਂ ਕੁਝ ਤਸਵੀਰਾਂ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸ਼ੇਅਰ ਕੀਤੀਆਂ। ਜਦੋਂ ਉਹਨਾਂ ਨੇ ਇਸ ਫੋਟੋਜ਼ ਨੂੰ ਅਪਲੋਡ ਕੀਤਾ ਤਾਂ ਲੋਕਾਂ ਦਾ ਕਮੈਂਟ ਦੇ ਵਿੱਚ ਉਤਸ਼ਾਹ ਵੇਖਣ ਵਾਲਾ ਸੀਗਾ। ਲੋਕ ਆਪਣੀਆਂ ਪ੍ਰਤੀਕਿਰਿਆਵਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਰ ਰਹੇ ਸੀਗੇ। ਉਹਨਾਂ ਦੇ ਵੱਲੋਂ ਕਾਫੀ ਕੁਝ ਚੀਜ਼ਾਂ Diljit Dosanjh ਦੇ ਵਾਸਤੇ ਲਿਖੀਆਂ ਗਈਆਂ ਤੇ ਨੀਰੂ ਬਾਜਵਾ, ਨਸੀਰ ਚਨੌਟੀ, ਸਲੀਮ ਅਲਬੇਲਾ ਤੇ ਗੁਲਸ਼ਨ ਗਰੋਵਰ ਸਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਤੁਸੀਂ ਇਸ ਫਿਲਮ ਨੂੰ ਵੇਖਣ ਦੇ ਵਾਸਤੇ ਕਿੰਨਾ ਕੁ ਉਤਸ਼ਾਹਿਤ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਤੁਹਾਨੂੰ ਦੱਸ ਦਈਏ ਕਿ Diljit Dosanjh ਦੀ ਪੰਜਾਬ ਪਚਾਨਵੇਂ ਫਿਲਮ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵਿਸ਼ਾ ਬਣੇ ਹੋਏ ਨੇ। ਬੀਤੇ ਸਮੇਂ ਦੇ ਵਿੱਚ ਉਹਨਾਂ ਨੇ ਦਿੱਲੂ ਮਿਨਾਟੀ ਟੂਰ ਕੀਤਾ, ਜਿਸ ਕਰਕੇ ਉਹ ਪੂਰੀ ਦੁਨੀਆ ਭਰ ਦੇ ਵਿੱਚ ਛਾਏ ਹੋਏ ਨੇ। Diljit Dosanjh ਦੀਆਂ ਜਿਹੜੀਆਂ ਆਉਣ ਵਾਲੀਆਂ ਫਿਲਮਾਂ ਨੂੰ ਲੈ ਕੇ ਤੁਸੀਂ ਕਿੰਨਾ ਕੁ ਉਤਸ਼ਾਹਿਤ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਵਾਸਤੇ ਵੇਖਦੇ ਰਹੋ punjabi daak 5। ਧੰਨਵਾਦ।